ਸੋ ਵੀਰੋ, ਧਾਰਾਂ ਵਗੈਰਾ ਦੇਖ ਸਕਦੇ ਹੋ ਸਾਹਮਣੇ। ਆਪਾਂ ਤਾਜੀ ਸੂਈ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾਉਂਦੇ ਪਏ ਆ, ਇਹ ਸੇਲ ਆ। ਸੋ ਸਟਾਰਟਿੰਗ ਦੇ ਵਿੱਚ ਇਹਦੇ ਪਹਿਲਾਂ ਧਾਰਾਂ ਦੇਖੋ, ਦੂਜੇ ਥਣਾਂ ਚੋਂ ਮਾਰ ਦਿਓ ਧਾਰਾਂ ਅੰਕਲ ਜੀ। ਸੋ ਚਵਾਈ ਦੇਖੋ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਸੂਈ ਨੂੰ ਸਿਰਫ ਇਹਨੂੰ ਮਿੰਟ 20 ਤੋਂ 22 ਹੋਏ ਹੈਗੇ। ਬੱਚਾ ਦਿੱਤਾ ਇਹਨੇ ਮੇਲ ਕਾਫ। ਹਾਂਜੀ ਅੰਕਲ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਜੌਨ ਵਾਲਾ ਜੀ, ਜ਼ਿਲ੍ਹਾ ਫਰੀਦਕੋਟ, 9815951674।
98149 51674।
51674।
ਤੇ ਜਿਹੜੀ ਆਪਾਂ ਅੰਕਲ ਜਰਸੀ ਵਹਿੜ ਦੇਖ ਰਹੇ ਹਾਂ, ਕਿਹੜੇ ਸੀਮਨ ਦੀ ਆਪ ਇਹ?
ਇਹ ਟਾਈਸਨ ਦੀ ਆਪ ਆ ਜੀ।
ਅੱਛਾ।
ਤੇ 50 ਜ਼ੀਰੋ ਬਾਹਰ ਲੱਗਾ ਸੀ ਤੇ ਬੱਚਾ ਦਿੱਤਾ।
ਅੱਛਾ, 50 ਜ਼ੀਰੋ ਬਾਹਠ ਦੇ ਦੱਸ ਦੇਤਾ ਬੱਚਾ, ਆਪ ਆ ਗਈ ਟੈਸਨ ਸੀਮਨ ਦੀ ਜੀ। ਤੇ ਪਹਿਲੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਇਹਦਾ?
ਪਹਿਲੇ ਜੀ ਸੂਏ 25 ਤੋਂ ਬਾਹਰ ਚੱਲੀ ਹੈ।
ਜੀ, ਇਸ ਵਾਰ ਉਮੀਦ ਕੀ ਆਪਾਂ ਨੂੰ?
ਇਸ ਵਾਰ ਮੇਰੀ ਉਮੀਦ ਤਾਂ 28 ਤੋਂ ਬਾਹਰ ਤੋਂ
ਅੱਛਾ, ਕਹਿਣ ਦਾ ਭਾਵ 27 28 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ ਤੇ ਜਾਤ ਬਰੀਡ ਵਾਲੇ ਪਾਸੇ ਤਾਂ ਕੋਈ ਆ ਕੇ ਕੰਪੇਅਰ ਕਰ ਨਹੀਂ ਸਕਦਾ ਵੀ ਸਾਡੇ ਪਸੰਦ ਨਹੀਂ ਆਈ।
ਮੈਂ ਨਾ ਸੀਲ ਸਲੱਗ ਬਹੁਤ ਆ ਜੀ, ਬੱਚੇ ਖੋਲੀ ਫਿਰਨ ਭਲਾਂ ਦੇ।
ਤੇ ਰੇਟ ਇਹਦਾ ਕੀ ਰਹੂਗਾ ਜੀ?
ਰੇਟ 1,65,000।
ਤੋਰੇ ਮਾੜਾ ਗੇੜਾ ਕਢਾ ਦਈਏ ਇਹਦਾ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, 1,65,000 ਰੁਪਏ ਦਾ ਰੇਟ ਆ ਤੇ ਬਰੀਡ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਤਾਜੀ ਹੁਣੀ ਸੂਈ, ਮਿੰਟ 15 ਵੀ ਹੋਇਆ ਸੂਈ ਨੂੰ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਜਿਹੜੇ ਵੀ ਕਹਿੰਦੇ ਕਿ ਜਾਤ ਕੰਨੀ ਨਿੱਕਾ ਸਾਨੂੰ ਮੂੰਹ ਚਾਹੀਦਾ ਤੇ ਜਾਤ ਪਾਤ ਪੂਰੀ ਫੁੱਲ ਚਾਹੀਦੀ ਹੈ। ਸੋ ਬਾਕੀ ਲੇਵਾ ਵਗੈਰਾ ਦੇਖੋ, ਜਿੰਨੀ ਹੁਣ ਬਣੀ ਹੈ ਪ੍ਰੋਪਰ ਨੇਚਰਲ ਬਣੀ ਹੋਈ ਹੈ, ਕਿਉਂਕਿ ਸੂਈ ਨੂੰ ਸਿਰਫ ਇਹਨੂੰ ਥੋੜਾ ਟਾਈਮ ਹੀ ਹੋਇਆ। ਉਹ ਦੇਖੋ ਤੇ ਮੈਲਾ ਵਗੈਰਾ ਪਿਆ ਹਲੇ ਤੇ ਦੂਜਾ ਸੂਆ ਸੂਈ ਆ। ਤੇ ਅੰਕਲ, ਦੰਦੋਂ ਬਿਲਕੁਲ ਛੇ ਦੰਦ ਕਨਫਰਮ ਆ?
ਛੇ ਦੰਦ ਜੀ।
ਤਾਂ ਦੰਦ ਪੱਟ ਸਕਦਾ ਬੰਦਾ?
ਬਿਲਕੁਲ।
ਸੋ ਵੀਰੋ, ਦੰਦ ਵਗੈਰਾ ਪੱਟ ਕੇ ਤੁਸੀਂ ਪਰਚੇਸ ਕਰ ਸਕਦੇ ਹੋ। ਦੂਜਾ ਸੂਆ ਤਾਜੀ ਸੂਈ ਆ ਤੇ ਜ਼ਿਲ੍ਹਾ ਪੈਗਾ ਬਾਈਆਂ ਨੂੰ ਫਰੀਦਕੋਟ, ਕੋਟਕਪੂਰਾ ਸ਼ਹਿਰ ਦੇ ਨਜ਼ਦੀਕ ਆਪਾਂ ਵੀਡੀਓ ਬਣਾਉਂਦੇ ਪਏ ਆ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।